ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਹਿਜਰਾਂ ਦੇ ਫੱਟ ਭਾਗ ਪੰਜਵਾਂ, ਜਿਸ ਨੂੰ ਲਿਖਿਆ ਹੈ ਕਰਮਜੀਤ ਕੌਰ ਨੇ। ਉਮੀਦ ਕਰਦੇ ਹਾਂ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਕਾਲਜ ਦੀ ਕੰਟੀਨ ਵਿੱਚ ਬੈਠੀ ਰੌਣਕ ਸਹੇਲੀਆਂ ਦੇ ਹਾਸੇ ਮਜ਼ਾਕ 'ਚੋਂ ਮਗਨ ਸੀ ਤੇ ਵਾਰ-ਵਾਰ ਆਪਣੀ ਗੁੱਟ ਤੇ ਬੰਨ੍ਹੀ ਘੜੀ ਵੱਲ ਵੇਖ ਰਹੀ ਸੀ ਅਤੇ ਬੇਸਬਰੀ ਨਾਲ ਦੀਪ ਤੇ ਗੁਰੀ ਦਾ ਇੰਤਜ਼ਾਰ ਕਰ ਰਹੀ ਸੀ। ਉਸ ਨੂੰ ਵਾਰ-ਵਾਰ ਕਾਲਜ ਦੀ ਕੰਟੀਨ ਤੇ ਦਰਵਾਜ਼ੇ ਵੱਲ ਦੇਖਣ ਕਾਰਨ ਉਸਦੀ ਸਹੇਲੀ ਰਾਣੋ, ਕੀ ਗੱਲ, ਇਹ ਤੂੰ ਵਾਰ-ਵਾਰ ਕੰਟੀਨ ਵੱਲ ਕਿਉਂ ਦੇਖ ਰਹੀ ਹੈ? ਰੌਣਕ, ਬਸ ਕੁਝ ਨਹੀਂ, ਗੁਰੀ ਤੇ ਦੀਪ ਦੀ ਉਡੀਕ ਕਰ ਰਹੀ ਹਾਂ। ਅਜੇ ਤੱਕ ਉਹ ਦੋਵੇਂ ਨਹੀਂ ਆਏ। ਉਹ ਤਾਂ ਤੇਰੇ ਦੋਸਤ ਹਨ, ਫਿਰ ਅੱਜ ਦੇ ਦਿਨ ਉਹਨਾਂ ਦੀ ਉਡੀਕ ਕਿਉਂ ਹੋ ਰਹੀ ਹੈ? ਲੱਗਦਾ ਹੈ ਤੇਰੇ ਦਿਲ 'ਚ ਕੁਝ ਹੈ। ਰਾਣੋ ਰੌਣਕ ਨੂੰ ਹੱਸਦੀ ਹੋਈ ਛੇੜਦੀ ਹੈ। ਰੌਣਕ, ਇੱਦਾਂ ਦਾ ਕੁਝ ਨਹੀਂ, ਸਮਝੀ? ਤੈਨੂੰ ਪਤਾ ਹੈ ਮੈਂ ਇੱਦਾਂ ਦੀ ਨਹੀਂ, ਤੂੰ ਕਿਹੜਾ ਅੱਜ ਦੀ ਜਾਣਦੀ ਆ ਮੈਨੂੰ? ਰੌਣਕ ਦਰਵਾਜ਼ੇ ਵੱਲ ਦੇਖਦੀ ਹੋਈ ਬਹਾਨੇ ਜਿਹੇ ਬਣਾਉਂਦੀ ਹੈ। ਤਾਂ ਰਾਣੋ, ਅੱਛਾ ਜੀ, ਪਰ ਤੇਰੀਆਂ ਤਾਂ ਅੱਖਾਂ ਦੱਸ ਰਹੀਆਂ ਕਿਸੇ ਸਪੈਸ਼ਲ ਦੀ ਉਡੀਕ ਹੋ ਰਹੀ ਹੈ। ਦੱਸ ਦੇ ਕੌਣ ਹੈ, ਦੀਪ ਜਾਂ ਗੁਰੀ? ਰਾਣੋ ਇਹ ਕਹਿ ਕੇ ਫਿਰ ਤੋਂ ਰੌਣਕ ਨੂੰ ਛੇੜਦੀ ਹੈ। ਰੌਣਕ ਥੋੜ੍ਹਾ ਖਿਝ ਜਾਂਦੀ ਹੈ। ਤੈਨੂੰ ਕਿਹਾ ਨਾ ਇੱਦਾਂ ਦਾ ਕੁਝ ਨਹੀਂ, ਉਹ ਬਸ ਗੁਰੀ ਦਾ ਬਰਥਡੇ ਅੱਜ, ਇਸ ਕਰਕੇ ਰਾਣੋ। ਓਹੋ, ਅੱਛਾ ਅੱਛਾ, ਫਿਰ ਗਿਫਟ ਕੀ ਲਿਆਂਦਾ ਗੁਰੀ ਲਈ? ਰੌਣਕ ਬਨਾਵਟੀ ਗੁੱਸਾ ਦਿਖਾਉਂਦੀ ਹੋਈ, ਗਿਫਟ ਕਿਹੜਾ, ਨਾਲੇ ਤੈਨੂੰ ਦੱਸਣਾ ਜ਼ਰੂਰੀ ਨਹੀਂ, ਜਾ ਆਪਣਾ ਕੰਮ ਕਰ ਜਾ ਕੇ। ਕੁਝ ਜ਼ਿਆਦਾ ਹੀ ਸਪੈਸ਼ਲ ਗਿਫਟ ਲੱਗਦਾ ਹੈ। ਚੰਗਾ ਨਾ ਦਿਖਾ, ਤੂੰ ਕਰ ਵੇਟ, ਮੈਂ ਆਈ ਦੋ ਕੱਪ ਚਾਹ ਦੇ ਲੈ ਕੇ। ਰਾਣੋ ਚਾਹ ਲੈਣ ਚਲੀ ਜਾਂਦੀ ਹੈ ਤਾਂ ਥੋੜ੍ਹੀ ਦੇਰ ਬਾਅਦ ਗੁਰੀ ਹੀ ਕਾਲਜ ਦੀ ਕੰਟੀਨ ਵਿੱਚ ਦਾਖਲ ਹੁੰਦਾ ਹੈ। ਰੌਣਕ ਦੌੜਦੀ ਹੋਈ ਗੁਰੀ ਕੋਲ ਜਾ ਕੇ, ਗੁਰੀ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਗੁਰੀ ਖੁਸ਼ ਹੋ ਕੇ ਰੌਣਕ ਦੀਆਂ ਦਿੱਤੀਆਂ ਵਧਾਈਆਂ ਕਬੂਲਦਾ ਹੈ। ਰੌਣਕ ਆਪਣੇ ਪਰਸ 'ਚੋਂ ਇੱਕ ਰੈੱਡ ਗੁਲਾਬ ਦਾ ਫੁੱਲ ਤੇ ਇੱਕ ਛੋਟਾ ਜਿਹਾ ਬਾਕਸ ਕੱਢ ਕੇ ਗੁਰੀ ਨੂੰ ਦਿੰਦੀ ਹੋਈ, ਇਹ ਮੇਰੇ ਵੱਲੋਂ ਤੁਹਾਡੇ ਲਈ ਗਿਫਟ ਹੈ ਗੁਰੀ।
ਗੁਲਾਬ ਦੇ ਫੁੱਲ ਫੜਦੇ ਹੋਏ, ਰੌਣਕ, ਇਹ ਗਿਫਟ ਕਿਉਂ? ਰੌਣਕ ਖੁਸ਼ੀ ਚੋਂ, ਤੁਹਾਡਾ ਬਰਥਡੇ ਹੈ ਨਾ ਅੱਜ, ਤੇ ਅੱਜ ਵੈਲੈਂਟਾਈਨ ਡੇ ਵੀ ਹੈ, ਤਾਂ ਕਰਕੇ ਲੈ ਕੇ ਆਈ ਹਾਂ। ਮੈਂ ਕੁਝ ਸਮਝਿਆ ਨਹੀਂ। ਰੌਣਕ ਖੁਸ਼ੀ ਚੋਂ ਗੁਰੀ ਨੂੰ ਗਲਵੱਕੜੀ ਪਾਉਂਦੀ ਹੋਈ, ਗੁਰੀ, ਮੈਂ ਤੈਨੂੰ ਪਸੰਦ ਕਰਨ ਲੱਗੀ ਹਾਂ। ਮੇਰਾ ਮਤਲਬ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ ਹੈ। ਰੌਣਕ ਆਪਣੀਆਂ ਬਾਹਾਂ ਦੇ ਘੇਰੇ ਚੋਂ ਗੁਰੀ ਨੂੰ ਆਜ਼ਾਦ ਕਰਦੀ ਹੋਈ ਤੇ ਸ਼ਰਮਾ ਜਾਂਦੀ ਹੈ ਤੇ ਫਿਰ ਨੀਵੀਂ ਪਾ ਲੈਂਦੀ ਹੈ। ਗੁਰੀ ਖੁਸ਼ੀ ਚੋਂ ਉਛਲਦਾ ਹੋਇਆ, ਸੱਚੀ ਰੌਣਕ, ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ, ਤੂੰ ਮੈਨੂੰ ਪਿਆਰ ਕਰਨ ਲੱਗੀ ਹੈ। ਪਰ ਗੁਰੀ ਤੇ ਰੌਣਕ ਦੇ ਪਿੱਛੇ ਖੜ੍ਹਾ ਦੀਪ ਇਹ ਸਭ ਸੁਣ ਕੇ ਧਰਤੀ ਤੇ ਡਿੱਗਣ ਵਾਲਾ ਹੋ ਜਾਂਦਾ ਹੈ, ਜਿਵੇਂ ਕਿਸੇ ਨੇ ਉਸ ਦੀਆਂ ਖੁਸ਼ੀਆਂ ਭਰੇ ਮਹਿਲ ਨੂੰ ਪਲ ਭਰ ਚੋਂ ਢੇਰੀ ਕਰ ਦਿੱਤਾ ਹੋਵੇ। ਉਸ ਦੇ ਹੱਥਾਂ ਵਿੱਚ ਫੜਿਆ ਗੁਲਾਬਾਂ ਦਾ ਗੁਲਦਸਤਾ ਕੰਟੀਨ ਦੇ ਦਰਵਾਜ਼ੇ ਵਿਚਕਾਰ ਡਿੱਗ ਪੈਂਦਾ ਹੈ। ਉਹ ਦੂਰ ਖੜ੍ਹਾ ਰੌਣਕ ਤੇ ਗੁਰੀ ਨੂੰ ਗਲੇ ਮਿਲਦਾ ਦੇਖਦਾ ਹੈ ਤਾਂ ਆਪਣੇ ਦਿਲ ਤੇ ਕਾਬੂ ਨਹੀਂ ਰੱਖ ਪਾਉਂਦਾ ਤੇ ਉਹਨਾਂ ਪੈਰਾਂ ਨਾਲ ਹੀ ਕੰਟੀਨ ਦੇ ਦਰਵਾਜ਼ੇ ਤੋਂ ਗੁਲਾਬ ਦੇ ਫੁੱਲਾਂ ਦਾ ਗੁਲਦਸਤਾ ਚੁੱਕਦਾ ਹੋਇਆ ਵਾਪਸ ਘਰ ਵੱਲ ਤੁਰ ਪੈਂਦਾ ਹੈ। ਦੀਪ ਦੀ ਹਾਲਤ ਪਾਗਲਾਂ ਵਾਂਗ ਹੋ ਗਈ ਸੀ। ਦੀਪ, ਤੇਰੇ ਦੀਪ ਦੀ ਗਹਿਰਾਈ ਤਾਂ ਰੌਣਕ ਨੇ ਕਦੇ ਨਾਪੀ ਹੀ ਨਹੀਂ। ਉਹ ਤਾਂ ਗੁਰੀ ਨੂੰ ਪਿਆਰ ਕਰਦੀ ਹੈ। ਕਈ ਗੱਲਾਂ ਦੇ ਤਾਣੇ ਬਾਣੇ 'ਚੋਂ ਉਲਝਿਆ ਦੀਪ ਪੈਦਲ ਹੀ ਕਈ ਮੀਲ ਤੱਕ ਤੈਅ ਕਰ ਲੈਂਦਾ ਹੈ। ਉਧਰ ਕੰਟੀਨ ਵਿੱਚ ਬੈਠੇ ਰੌਣਕ ਤੇ ਗੁਰੀ ਬਹੁਤ ਖੁਸ਼ ਹਨ ਤੇ ਦੀਪ ਦੀ ਉਡੀਕ ਬਹੁਤ ਬੇਸਬਰੀ ਨਾਲ ਕਰ ਰਹੇ ਹਨ, ਪਰ ਦੀਪ ਦੀ ਹਾਲਤ ਤੋਂ ਦੋਨੇ ਬੇਖਬਰ ਸਨ। ਰੌਣਕ ਤੇ ਗੁਰੀ ਉਡੀਕ ਕਰਦੇ ਕਰਦੇ ਥੱਕ ਜਾਂਦੇ ਹਨ ਤੇ ਉਹ ਕੰਟੀਨ ਚੋਂ ਬਾਹਰ ਆ ਜਾਂਦੇ ਨੇ। ਇੰਜ ਨਹੀਂ ਹੋ ਸਕਦਾ, ਦੀਪ ਮੇਰਾ ਜਨਮਦਿਨ ਨਹੀਂ ਭੁੱਲ ਸਕਦਾ, ਤਾਂ ਅੱਜ ਉਸ ਨੂੰ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਤਾਂ ਦੱਸਣੀ ਸੀ ਮੈਂ। ਰੌਣਕ, ਸਹੀ ਕਿਹਾ ਜੀ, ਕਿਤੇ ਉਸ ਦੀ ਹੈਲਥ ਫਿਰ ਤੋਂ ਤਾਂ ਖਰਾਬ ਨਹੀਂ ਹੋ ਗਈ? ਗੁਰੀ ਆਪਣੀ ਪੈਂਟ ਚੋਂ ਜੇਬ ਦੇ ਵਿੱਚੋਂ ਫੋਨ ਬਾਹਰ ਕੱਢਦਾ ਹੋਇਆ, ਤੂੰ ਰੁਕ ਰੌਣਕ, ਮੈਂ ਫੋਨ ਕਰਦਾ ਦੀਪ ਨੂੰ, ਫਿਰ ਆਪਾਂ ਤਿੰਨੇ ਮਿਲ ਕੇ ਪਾਰਟੀ ਕਰਨ ਚੱਲਦੇ ਹਾਂ। ਅਜੇ ਗੁਰੀ ਫੋਨ ਮਿਲਾਉਣ ਹੀ ਲੱਗਦਾ ਹੈ ਤਾਂ ਗੁਰੀ ਦਾ ਇੱਕ ਦੋਸਤ ਕਿਸ਼ਨ ਆ ਜਾਂਦਾ ਹੈ। ਓਹੋ ਗੁਰੀ ਵੀਰੇ, ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੈਨੂੰ, ਰੱਬ ਮਿਹਰ ਕਰੇ ਤੇਰੇ ਤੇ। ਕਿਸ਼ਨ ਗਲਵੱਕੜੀ ਪਾ ਗੁਰੀ ਨੂੰ ਮਿਲਦਾ ਹੈ। Thanks bro. Kishan, ਦੀਪ ਕਿੱਥੇ ਗਿਆ? ਦਿਖਾਈ ਨਹੀਂ ਦੇ ਰਿਹਾ। ਗੁਰੀ ਹੈਰਾਨ ਹੁੰਦੇ ਹੋਏ, ਕੀ ਮਤਲਬ ਕਿੱਥੇ ਗਿਆ? ਦੀਪ ਤਾਂ ਅਜੇ ਤੱਕ ਆਇਆ ਹੀ ਨਹੀਂ ਕਾਲਜ ਅੱਜ।
ਕਿਸ਼ਨ, ਵੀਰੇ, ਉਹ ਆਇਆ ਹੈ ਕਾਲਜ, ਮੈਨੂੰ ਮਿਲਿਆ ਸੀ ਜਦੋਂ ਮੈਂ ਕਾਲਜ ਆਇਆ। ਪਤਾ ਨਹੀਂ ਕਾਲਜ ਤੋਂ ਬਾਹਰ ਜਾ ਰਿਹਾ ਸੀ। ਗੁਰੀ ਤੇ ਰੌਣਕ ਇਹ ਸੁਣ ਕੇ ਹੈਰਾਨ ਤੇ ਪਰੇਸ਼ਾਨ ਹੋ ਜਾਂਦੇ ਹਨ। ਦੀਪ ਬਾਰੇ ਦੱਸ ਕਿਸ਼ਨ ਉੱਥੋਂ ਚਲਾ ਜਾਂਦਾ ਹੈ, ਪਰ ਗੁਰੀ ਨੂੰ ਸਮਝ ਨਹੀਂ ਆ ਰਹੀ ਕਿ ਦੀਪ ਕਾਲਜ ਆਇਆ ਸੀ ਤਾਂ ਉਹਨਾਂ ਨੂੰ ਬਿਨਾਂ ਮਿਲੇ ਕਿੱਥੇ ਚਲਾ ਗਿਆ। ਰੌਣਕ ਤੇ ਗੁਰੀ ਦੀਪ ਦੇ ਕਾਲਜ ਵਿੱਚ ਆ ਕੇ ਵਾਪਸ ਜਾਣ ਦਾ ਕਾਰਨ ਬਹੁਤ ਪਰੇਸ਼ਾਨ ਹੋ ਗਏ ਸੀ। ਰੌਣਕ ਨੂੰ ਵੀ ਇਹ ਗੱਲ ਬਹੁਤ ਅਜੀਬ ਲੱਗਦੀ ਸੀ ਕਿ ਆਖਰ ਦੀਪ ਬਿਨਾਂ ਮਿਲੇ ਇੰਜ ਵਾਪਸ ਕਿਉਂ ਚਲਾ ਗਿਆ। ਰੌਣਕ, ਗੁਰੀ, ਤੁਸੀਂ ਫੋਨ ਕਰੋ ਨਾ ਦੀਪ ਨੂੰ, ਉਹ ਇੰਜ ਵਾਪਸ ਕਿਉਂ ਚਲਾ ਗਿਆ, ਉਹ ਵੀ ਬਿਨਾਂ ਮਿਲੇ? ਹਾਂ ਰੌਣਕ, ਇਹੀ ਤਾਂ ਮੈਂ ਸੋਚ ਰਿਹਾ ਹਾਂ, ਪਹਿਲਾਂ ਤਾਂ ਕਦੀ ਇੰਜ ਨਹੀਂ ਹੋਇਆ। ਤੁਸੀਂ ਉਡੀਕ ਕਰੋ, ਮੈਂ ਪੁੱਛਦਾ ਫੋਨ ਕਰਕੇ। ਗੁਰੀ ਜਲਦੀ ਨਾਲ ਆਪਣੇ ਫੋਨ ਤੋਂ ਦੀਪ ਦਾ ਨੰਬਰ ਡਾਇਲ ਕਰਦਾ ਹੈ। ਰਿੰਗ ਜਾ ਰਹੀ ਹੈ, ਪਰ ਦੀਪ ਫੋਨ ਨਹੀਂ ਚੁੱਕਦਾ। ਗੁਰੀ ਕਾਫੀ ਵਾਰ ਦੀਪ ਦਾ ਨੰਬਰ ਡਾਇਲ ਕਰਦਾ ਹੈ, ਪਰ ਰਿੰਗ ਵੱਜ ਕੇ ਖਤਮ ਹੋ ਜਾਂਦੀ ਹੈ ਤੇ ਦੀਪ ਫੋਨ ਹੀ ਨਹੀਂ ਚੁੱਕਦਾ। ਅਖੀਰ ਗੁਰੀ ਰੌਣਕ ਨੂੰ, ਮੈਨੂੰ ਲੱਗਦਾ ਹੈ ਉਸ ਦੀ ਹੈਲਥ ਫਿਰ ਤੋਂ ਖਰਾਬ ਹੋ ਗਈ ਹੋਵੇ। ਦੀਪ ਫੋਨ ਨਹੀਂ ਚੁੱਕ ਰਿਹਾ। ਗੁਰੀ, ਜੇ ਤੁਸੀਂ ਉਸਦੀ ਭੂਆ ਦੇ ਘਰ ਦੇਖਣਾ ਹੈ ਤਾਂ ਜਾ ਕੇ ਦੀਪ ਨੂੰ ਦੇਖ ਆਵੋ, ਮੈਂ ਇੱਥੇ ਕਾਲਜ ਵਿੱਚ ਹੀ ਤੁਹਾਡੀ ਉਡੀਕ ਕਰਦੀ ਹਾਂ। ਰੌਣਕ, ਤੂੰ ਸਹੀ ਕਹਿ ਰਹੀ ਹੈ, ਪਰ ਅੱਜ ਆਪਣੇ ਦੋਵਾਂ ਲਈ ਖੁਸ਼ੀ ਦਾ ਦਿਨ ਹੈ। ਪਹਿਲਾਂ ਆਪਾਂ ਬਾਹਰ ਚੱਲਦੇ ਹਾਂ, ਫਿਰ ਤੈਨੂੰ ਮੈਂ ਬੱਸ ਸਟੈਂਡ 'ਤੇ ਛੱਡ ਕੇ ਦੀਪ ਦੀ ਭੂਆ ਦੇ ਘਰ ਦੇਖ ਆਵਾਂਗਾ ਜਾ ਕੇ ਕਿ ਉਹ ਠੀਕ ਹੈ। ਠੀਕ ਹੈ, ਲੇਕਿਨ ਗੁਰੀ। ਗੁਰੀ ਰੌਣਕ ਦੀ ਗੱਲ ਨਹੀਂ ਸੁਣਦਾ ਤੇ ਉਸ ਦਾ ਹੱਥ ਫੜ ਕੇ ਕਾਲਜ ਦੇ ਬਾਹਰ ਆ ਜਾਂਦਾ ਹੈ ਤੇ ਉਸ ਨੂੰ ਆਪਣੀ ਗੱਡੀ ਵਿੱਚ ਬਿਠਾਉਂਦੇ ਹੋਏ ਇੱਕ ਕੈਫੇ ਵੱਲ ਚਲੇ ਜਾਂਦੇ ਨੇ। ਉੱਧਰ ਅੱਧੇ ਤੋਂ ਵੱਧ ਦਿਨ ਗੁਜ਼ਰ ਜਾਂਦਾ ਹੈ, ਪਰ ਦੀਪ ਘਰ ਨਹੀਂ ਪੁੱਜਦਾ। ਗੁਰਨਾਮ ਦੀਪ ਦਾ ਫੋਨ ਨੰਬਰ ਲਗਾ ਰਿਹਾ ਹੈ, ਇਹ ਜਾਣਨ ਲਈ ਕਿ ਆਖਰ ਉਸਨੇ ਰੌਣਕ ਨੂੰ ਆਪਣੇ ਦਿਲ ਦੀ ਗੱਲ ਕਹੀ ਕਿ ਨਹੀਂ। ਇਹ ਮੁੰਡਾ ਵੀ ਸੱਚੀਂ ਝੱਲਾ ਹੀ ਹੈ, ਕਦੋਂ ਦਾ ਫੋਨ ਕਰ ਰਿਹਾ ਮੈਂ, ਚੁੱਕਦਾ ਹੀ ਨਹੀਂ। ਗੁਰਨਾਮ ਫੋਨ ਕਰਦਾ ਕਰਦਾ ਫਿਰ ਆਪਣੇ ਕੰਮ 'ਚੋਂ ਬਿਜੀ ਹੋ ਜਾਂਦਾ ਹੈ, ਇਹ ਸੋਚ ਕੇ ਦੀਪ ਗੁਰੀ ਦੇ ਜਨਮਦਿਨ ਵਿੱਚ ਸ਼ਾਇਦ ਬਿਜੀ ਹੋ ਗਿਆ ਹੋਵੇਗਾ। ਇੰਜ ਹੀ ਸ਼ਾਮ ਹੋ ਜਾਂਦੀ ਹੈ। ਉੱਧਰ ਸਕੂਲ ਕਾਲਜ ਵੀ ਸਭ ਬੰਦ ਹੋ ਜਾਂਦੇ ਨੇ, ਪਰ ਦੀਪ ਘਰ ਨਹੀਂ ਪੁੱਜਦਾ ਤਾਂ ਗੁਰਨਾਮ ਨੂੰ ਫਿਕਰ ਹੋਣ ਲੱਗਦੀ ਹੈ।
ਉਹ ਫਿਰ ਤੋਂ ਦੀਪ ਦਾ ਫੋਨ ਟਰਾਈ ਕਰਦਾ ਹੈ। ਇਸ ਵਾਰ ਫੋਨ ਸਵਿਚ ਆਫ ਆਉਣ ਕਾਰਨ ਗੁਰਨਾਮ ਬਹੁਤ ਪਰੇਸ਼ਾਨ ਹੋ ਜਾਂਦਾ ਹੈ। ਉਹ ਖੇਤੋਂ ਘਰ ਜਾ ਕੇ ਦੇਖਦਾ ਹੈ ਤਾਂ ਦੀਪ ਘਰ ਵੀ ਨਹੀਂ ਆਇਆ ਹੁੰਦਾ, ਤਾਂ ਉਸਦੀ ਫਿਕਰ ਹੋਰ ਵੱਧ ਜਾਂਦੀ ਹੈ। ਗੁਰਨਾਮ ਆਪਣੀ ਬੇਬੇ ਨੂੰ, ਬੇਬੇ, ਦੀਪ ਕਿੱਥੇ ਹੈ? ਕੀ ਉਹ ਅਜੇ ਤੱਕ ਘਰ ਹੀ ਨਹੀਂ ਆਇਆ? ਨਹੀਂ ਪੁੱਤ, ਉਹ ਤਾਂ ਅਜੇ ਤੱਕ ਘਰ ਆਇਆ ਹੀ ਨਹੀਂ। ਕੀ ਹੋ ਗਿਆ? ਤੇਜ ਕੌਰ ਫਿਕਰ ਕਰਦੇ ਹੋਏ ਬੋਲਦੀ ਹੈ। ਕੁਝ ਨਹੀਂ ਹੋਇਆ ਬੇਬੇ, ਉਹ ਅੱਜ ਉਸਦੇ ਦੋਸਤ ਦਾ ਜਨਮਦਿਨ ਹੈ ਨਾ, ਸ਼ਾਇਦ ਤਾਂ ਹੀ ਲੇਟ ਹੋ ਗਿਆ ਹੋਵੇਗਾ। ਮੈਂ ਲੈਣ ਚੱਲਿਆ ਹਾਂ ਦੀਪ ਨੂੰ, ਅਸੀਂ ਆਏ ਹੁਣੀ। ਦੀਪ ਮੋਟਰਸਾਈਕਲ 'ਤੇ ਕਿੱਕ ਮਾਰਦੇ ਹੋਏ ਆਪਣੀ ਬੇਬੇ ਨੂੰ ਕਹਿ ਕੇ ਉਸ ਨੂੰ ਲੈਣ ਚਲਾ ਜਾਂਦਾ ਹੈ। ਤੇਜ ਕੌਰ, ਠੀਕ ਹੈ ਪੁੱਤ, ਜਾ ਲੈ ਆ ਜਾ ਕੇ, ਨਾਲੇ ਉਸਨੇ ਕੀ ਪਤਾ ਦਵਾਈ ਬੂਟੀ ਲਈ ਹੋਣੀ ਹੈ ਜਾਂ ਨਹੀਂ। ਮੋਟਰਸਾਈਕਲ ਗੁਰਨਾਮ ਸਟਾਰਟ ਕਰ ਲੈਂਦਾ ਹੈ ਤੇ ਘਰ ਤੋਂ ਬਾਹਰ ਨਿਕਲ ਜਾਂਦਾ ਹੈ। ਰਸਤੇ 'ਚੋਂ ਗੁਰੀ ਦੇ ਨੰਬਰ 'ਤੇ ਫੋਨ ਕਰਦਾ ਹੈ। ਗੁਰੀ ਫੋਨ ਚੁੱਕਦਾ ਹੈ। ਹੈਲੋ ਗੁਰੀ, ਮੈਂ ਗੁਰਨਾਮ ਬੋਲਦਾ, ਦੀਪ ਦਾ ਬਾਈ। ਅੱਛਾ, ਦੀਪ ਕੋਲ ਹੈ ਤਾਂ ਗੱਲ ਹੀ ਕਰਵਾ ਦੇ, ਮੈਂ ਹੁਣੀ ਲੈਣ ਆਉਂਦਾ ਹਾਂ। ਇਹ ਸੁਣ ਗੁਰੀ ਵੀ ਹੈਰਾਨ ਹੁੰਦਾ ਹੈ। ਦੀਪ ਘਰ ਨਹੀਂ ਪੁੱਜਾ? ਬਾਈ ਜੀ, ਉਹ ਤਾਂ ਕਾਲਜ ਤੋਂ ਘਰ ਸਵੇਰੇ ਹੀ ਵਾਪਸ ਆ ਗਿਆ ਸੀ, ਮੈਨੂੰ ਤਾਂ ਅੱਜ ਮਿਲਿਆ ਹੀ ਨਹੀਂ ਉਹ। ਪਰੇਸ਼ਾਨ ਹੁੰਦੇ ਹੋਏ ਗੁਰਨਾਮ ਆਪਣੇ ਮੋਟਰਸਾਈਕਲ ਨੂੰ ਰਸਤੇ ਵਿੱਚ ਹੀ ਰੋਕਦਾ ਹੈ। ਕੀ ਕਿਹਾ, ਅੱਜ ਕਾਲਜ ਨਹੀਂ ਆਇਆ? ਫਿਰ ਕਿੱਥੇ ਗਿਆ ਉਹ? ਸਵੇਰੇ ਮੈਂ ਉਸ ਨੂੰ ਖੁਦ ਤਾਂ ਕਾਲਜ ਦੇ ਗੇਟ 'ਤੇ ਉਤਾਰ ਕੇ ਗਿਆ। ਗੁਰੀ, ਗੁਰੀ। ਬਾਈ ਜੀ ਸੱਚੀਂ ਅੱਜ ਉਹ ਸਾਨੂੰ ਮਿਲੇ ਨਹੀਂ। ਮੈਂ ਸਵੇਰੇ ਉਸ ਨੂੰ ਬਹੁਤ ਕਾਲ ਕੀਤੀ, ਪਰ ਉਸਨੇ ਮੇਰਾ ਫੋਨ ਵੀ ਨਹੀਂ ਚੁੱਕਿਆ। ਗੁਰਨਾਮ ਸੋਚਾਂ ਵਿੱਚ ਪੈ ਜਾਂਦਾ ਹੈ ਕਿ ਆਖਰ ਉਸਨੇ ਫੋਨ ਕਿਉਂ ਚੁੱਕਣਾ ਬੰਦ ਕੀਤਾ ਤੇ ਉਹ ਕਾਲਜ ਵੀ ਨਹੀਂ ਗਿਆ, ਆਖਰ ਹੋਇਆ ਕੀ? ਗੁਰੀ, ਹੈਲੋ ਹੈਲੋ ਬਾਈ ਜੀ, ਕੀ ਹੋਇਆ? ਤੁਸੀਂ ਬੋਲਦੇ ਕਿਉਂ ਨਹੀਂ? ਕੀ ਦੀਪ ਘਰ ਨਹੀਂ ਆਇਆ ਅਜੇ ਤੱਕ? ਹਾਂ ਗੁਰੀ, ਮੈਂ ਸੁਣ ਰਿਹਾ ਹਾਂ। ਅੱਛਾ, ਮੈਂ ਦੀਪ ਨੂੰ ਲੱਭਣ ਚੱਲਿਆ ਹਾਂ। ਉਹ ਸਵੇਰ ਦਾ ਘਰ ਵਾਪਸ ਨਹੀਂ ਆਇਆ, ਪਤਾ ਨਹੀਂ ਕਿਉਂ, ਕਿੱਥੇ ਹੋਵੇਗਾ ਪਤਾ ਨਹੀਂ। ਅੱਛਾ, ਜੇ ਤੈਨੂੰ ਕੁਝ ਪਤਾ ਲੱਗੇ ਤਾਂ ਦੱਸੀਂ। ਗੁਰਨਾਮ ਜਲਦੀ ਨਾਲ ਫੋਨ ਕੱਟਦਾ ਹੋਇਆ ਮੋਟਰਸਾਈਕਲ ਦੀ ਫਿਰ ਤੋਂ ਕਿੱਕ ਮਾਰਦਾ ਹੈ। ਉੱਧਰ ਗੁਰੀ ਵੀ ਬਹੁਤ ਪਰੇਸ਼ਾਨ ਹੋ ਜਾਂਦਾ ਹੈ ਤੇ ਆਖਰ ਦੀਪ ਘਰ ਵਾਪਸ ਕਿਉਂ ਨਹੀਂ ਗਿਆ? ਗੁਰੀ ਬਾਕੀ ਸਾਰੇ ਦੋਸਤਾਂ ਨੂੰ ਫੋਨ ਕਰਦਾ ਹੈ ਤੇ ਦੀਪ ਬਾਰੇ ਪੁੱਛਦਾ ਹੈ, ਪਰ ਕਿਸੇ ਨੂੰ ਵੀ ਦੀਪ ਬਾਰੇ ਕੁਝ ਪਤਾ ਨਹੀਂ ਹੁੰਦਾ ਤੇ ਅਖੀਰ ਉਹ ਹੈ ਕਿੱਥੇ? ਗੁਰਨਾਮ ਅਜੇ ਥੋੜ੍ਹੀ ਦੂਰ ਹੀ ਗਿਆ ਹੁੰਦਾ ਹੈ ਕਿ ਇੱਕ ਸਾਹਮਣੇ ਤੋਂ ਆ ਰਿਹਾ ਹੈ ਪਿੰਡ ਦਾ ਆਦਮੀ ਗੁਰਨਾਮ ਨੂੰ ਰੋਕ ਲੈਂਦਾ ਹੈ। ਗੁਰਨਾਮ ਬਾਈ, ਰੁਕਣਾ ਜਰਾ ਕੁ। ਗੁਰਨਾਮ ਆਪਣਾ ਮੋਟਰਸਾਈਕਲ ਰੋਕ ਦਿੰਦਾ ਹੈ। ਹਾਂਜੀ ਬਾਈ ਜੀ, ਕੀ ਕੰਮ? ਗੁਰਨਾਮ, ਮੈਂ ਤੇਰੇ ਵੱਲ ਹੀ ਆ ਰਿਹਾ ਸੀ, ਤੈਨੂੰ ਦੱਸ ਰਿਹਾ ਸੀ ਕਿ ਉਹ ਪਿਪਲੀ ਵਾਲੇ ਰਾਹ 'ਤੇ ਜਿੱਥੇ ਠੇਕਾ ਹੈ, ਉੱਥੇ ਕਿਸੇ ਨੇ ਦੀਪ ਨੂੰ ਡਿੱਗਿਆ ਦੇਖਿਆ। ਮੈਨੂੰ ਪਤਾ ਲੱਗਿਆ ਕਿ ਮੁੰਡਾ ਤੁਹਾਡਾ ਹੀ ਹੈ, ਇਸ ਕਰਕੇ ਮੈਂ ਤੈਨੂੰ ਦੱਸਣ ਲੱਗਿਆ। ਗੁਰਨਾਮ ਕਾਹਲੀ ਕਾਹਲੀ ਚੋਂ ਮੋਟਰਸਾਈਕਲ ਸਟਾਰਟ ਕਰਦਾ ਹੋਇਆ, ਹਾਂਜੀ ਬਾਈ, ਸਵੇਰੇ ਦਾ ਦੀਪ ਘਰ ਨਹੀਂ ਆਇਆ। ਚੱਲ ਚੰਗਾ, ਮੈਂ ਜਾ ਕੇ ਦੇਖਦਾ ਹਾਂ। ਇੰਨਾ ਕਹਿੰਦਾ ਹੋਇਆ ਗੁਰਨਾਮ ਪਿਪਲੀ ਵਾਲੇ ਰਾਹੇ ਵੱਲ ਚੱਲ ਪੈਂਦਾ ਹੈ ਤੇ ਉੱਥੇ ਦੀਪ ਨੂੰ ਬੇਹੋਸ਼ੀ ਦੀ ਹਾਲਤ 'ਚ ਦੇਖ ਕੇ ਗੁਰਨਾਮ ਦੇ ਹੋਸ਼ ਹੀ ਉੱਡ ਜਾਂਦੇ ਹਨ। ਇਹ ਕਹਾਣੀ ਦਾ ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਹੁਣ ਤੱਕ ਦੀ ਤੁਹਾਨੂੰ ਕਹਾਣੀ ਇਹ ਕਿਸ ਤਰ੍ਹਾਂ ਲੱਗੀ, ਇਸ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ ਜੀ। ਕਹਾਣੀ ਨੂੰ ਅੱਗੇ ਸੁਣਨ ਲਈ ਕੱਲ੍ਹ ਵਾਲਾ ਭਾਗ ਸੁਣਨਾ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟ ਕਰਕੇ ਦੱਸਣਾ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।